Ludhiana 'ਚ ਸਤਲੁਜ ਦਰਿਆ ਤੋਂ ਹੜ੍ਹ ਦਾ ਵੱਡਾ ਖਤਰਾ ਨਜ਼ਰ ਆ ਰਿਹਾ ਹੈ। ਸਤਲੁਜ ਦੇ ਨੇੜੇ ਪਿੰਡ ਸਰਹਾਲੀ ਨੇੜੇ ਬਣਿਆ ਬੰਨ੍ਹ ਕਿਸੇ ਵੀ ਸਮੇਂ ਟੁੱਟ ਸਕਦਾ ਹੈ। ਇਸ ਲਈ ਪ੍ਰਸ਼ਾਸਨ ਦੀ ਟੀਮ ਇਸ ਤੋਂ 500 ਮੀਟਰ ਦੂਰ ਰਿੰਗ ਬੰਨ੍ਹ ਬਣਾ ਰਹੀ ਹੈ। ਸ਼ੁੱਕਰਵਾਰ ਦੇ ਦਿਨ ਸਰਹਾਲੀ ਦੇ ਤੂਸੀ ਬੰਨ੍ਹ ਤੇ 16 ਫੁੱਟ ਦਾ ਪਾੜ ਪਿਆ ਸੀ। ਹੁਣ ਲੋਕਾਂ ਦੇ ਖੇਤਾਂ ਤੋਂ ਸਿਰਫ 3 ਜਾਂ 4 ਫੁੱਟ ਦੂਰ ਹੀ ਪਾਣੀ ਬਚਿਆ ਹੈ, ਜਿਸ ਤੋਂ ਬਾਅਦ ਲਗਭਗ 800 ਮੀਟਰ ਦੂਰੀ ਤੇ ਲੁਧਿਆਣਾ ਪੂਰਬੀ ਦੀ ਆਬਾਦੀ ਵਾਲਾ ਇਲਾਕਾ ਹੈ। ਆਓ ਸੁਣੋ ਆਲੇ ਦੁਆਲੇ ਦੇ ਲੋਕ ਕੀ ਕਹਿ ਰਹੇ ਹਨ।
ਕੀ ਹੈ ਜੀ, ਮੌਕੇ ਤੇ ਪਹੁੰਚੇ ਆ, ਬੇਸ਼ੱਕ ਪ੍ਰਸ਼ਾਸਨ ਵੀ ਕੱਲ੍ਹ ਦਾ ਪਹੁੰਚਿਆ ਹੋਇਆ, ਲਗਾਤਾਰ ਬੰਨ੍ਹ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਦੇਖੋ, ਜੋ ਇੱਥੇ ਸਤਲੁਜ ਦਰਿਆ ਦੇ ਉੱਤੇ ਖਾਸ ਕਰਕੇ ਸਸਰਾਲੀ ਕਲੋਨੀ, ਇਹਨਾਂ ਦੇ ਨੇੜੇ ਤੇੜੇ ਦੇ ਪਿੰਡਾਂ ਦੇ ਹਾਲਾਤ ਨੇ, ਇਹ ਤੋਂ ਮਾੜੇ ਹਾਲਾਤ ਮੈਂ ਜ਼ਿੰਦਗੀ 'ਚ ਨਹੀਂ ਕਦੇ ਦੇਖੇ। 1988 ਦੇ ਵੀ ਹੜ੍ਹ ਦੇਖੇ ਸੀ, 1988 ਦੇ ਵਿੱਚ ਵੀ ਆਹ ਹਾਲਾਤ ਨਹੀਂ ਸੀ ਦੇਖੇ। ਤੁਸੀਂ ਇੱਕ ਅੰਦਾਜ਼ਾ ਲਾਓ, ਪੰਜਾਬ ਸਰਕਾਰ ਨੂੰ, ਪ੍ਰਸ਼ਾਸਨ ਨੂੰ ਤਕਰੀਬਨ ਤਕਰੀਬਨ 2 ਜਾਂ 3 ਤਰੀਕ ਨੂੰ ਪਤਾ ਲੱਗ ਗਿਆ ਸੀ ਕਿ ਭਾਖੜੇ ਦੇ ਵਿੱਚ ਪਾਣੀ ਜ਼ਿਆਦਾ ਵਧਦਾ ਜਾ ਰਿਹਾ ਹੈ, ਸਾਨੂੰ ਪਾਣੀ ਛੱਡਣਾ ਪੈਣਾ। ਜਦ ਕਿ ਭਾਖੜੇ ਡੈਮ ਤੋਂ ਪਾਣੀ ਆਉਣ ਵਾਸਤੇ ਇੱਥੇ ਸਸਰਾਲੀ ਕਲੋਨੀ ਤੱਕ 17-18 ਘੰਟੇ ਦਾ ਸਮਾਂ ਲੱਗਦਾ ਆਉਣ ਪਾਣੀ। ਜੇ 3-4 ਦਿਨਾਂ ਦੇ ਵਿੱਚ ਨਹੀਂ ਇੰਤਜ਼ਾਮ ਕਰ ਸਕੇ, ਜਦ ਪਤਾ ਸੀ ਕਿ ਤਬਾਹੀ ਮੱਚਣ ਵਾਲੀ ਹੈ।
ਇਸ ਤੋਂ ਇਲਾਵਾ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਨੇ ਇਸ ਬਾਰੇ ਜਾਣਕਾਰੀ ਦਿੱਤੀ ਹੈ। ਉਹਨਾਂ ਕਿਹਾ ਹੈ ਕਿ ਬੰਨ੍ਹ ਅਜੇ ਤੱਕ ਨਹੀਂ ਟੁੱਟਿਆ ਹੈ। ਟੀਮਾਂ ਇਸ ਨੂੰ ਬਚਾਉਣ ਲਈ ਲਗਾਤਾਰ ਕੰਮ ਕਰ ਰਹੀਆਂ ਹਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਿਮਾਂਸ਼ੂ ਜੈਨ, ਡੀਸੀ Ludhiana. ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਬਹੁਤ ਜ਼ਿਆਦਾ ਰੂਮਰ ਜਿਹੜੀ ਹੈਗੀਆਂ ਸੋਸ਼ਲ ਮੀਡੀਆ ਤੇ ਫੈਲਾਈਆਂ ਜਾ ਰਹੀਆਂ ਨੇ ਕਿ ਇੱਥੇ ਪਾਣੀ ਆ ਗਿਆ, ਇੱਥੇ ਬੰਨ੍ਹ ਟੁੱਟ ਗਿਆ ਹੈਗਾ। ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ, ਕੋਈ ਪਾਣੀ ਨਹੀਂ ਆਇਆ ਹੈਗਾ, ਕੋਈ ਬੰਨ੍ਹ ਜਿਹੜਾ ਹੈਗਾ ਪੂਰੀ ਤਰ੍ਹਾਂ ਨਹੀਂ ਟੁੱਟਿਆ ਹੈਗਾ। ਬੰਨ੍ਹ ਨੂੰ ਖਾਰ ਲੱਗੀ ਹੈ, ਬੰਨ੍ਹ ਕੁਝ ਪੁਆਇੰਟਾਂ ਤੇ ਕਾਫੀ ਜ਼ਿਆਦਾ ਡੈਮੇਜ ਹੈ, ਪਰ ਹਜੇ ਉੱਥੇ ਬੰਨ੍ਹ ਖੜਿਆ ਹੈਗਾ। ਤੇ ਮੇਰੀ ਸਭ ਨੂੰ ਬੇਨਤੀ ਹੈ, ਅਸੀਂ ਕੋਈ ਇਸ ਔਖੀ ਦੀ ਘੜੀ ਦੇ ਵਿੱਚ ਕਿਸੇ ਤੇ ਕੋਈ ਪਰਚੇ ਪੁਰਚੇ ਨਹੀਂ ਕਰਾਉਣਾ ਚਾਹੁੰਦੇ ਤੇ ਸਾਡੀ ਬੇਨਤੀ ਹੈ ਪ੍ਰਸ਼ਾਸਨ ਦੇ ਨਾਲ ਚੱਲੋ ਔਰ ਸਾਨੂੰ ਇਸ ਚੀਜ਼ ਨੂੰ, ਰੂਮਰ ਨੂੰ ਪਲੀਜ਼ ਨਾ ਫੈਲਾਓ। ਜੇ ਤੁਸੀਂ ਰਿਪੋਰਟਿੰਗ ਕਰਨੀ ਹੈ, ਇੱਥੇ ਆ ਕੇ ਦੇਖ ਲਓ, ਅਸੀਂ ਵੀ ਮੌਕੇ ਤੇ ਹੀ ਖੜ੍ਹੇ ਹਾਂ ਤੇ ਇਹੀ ਸਾਨੂੰ ਅਸੀਂ ਕਹਿਣਾ ਚਾਹੁੰਦੇ। Thank you.
ਸਥਿਤੀ ਨੂੰ ਦੇਖਦੇ ਹੋਏ ਕੱਲ੍ਹ ਵੀਰਵਾਰ ਨੂੰ ਇੱਥੇ ਫੌਜ ਅਤੇ ਐਨਡੀਆਰਐਫ ਦੀਆਂ ਟੀਮਾਂ ਤਾਇਨਾਤ ਕੀਤੀਆਂ ਗਈਆਂ ਸੀ। ਪ੍ਰਸ਼ਾਸਨ ਨੇ ਬੰਨ੍ਹ ਨੂੰ ਢਹਿਣ ਤੋਂ ਰੋਕਣ ਲਈ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਸਫਲ ਨਹੀਂ ਹੋ ਸਕੇ। ਹੁਣ ਵੇਖਣਾ ਹੋਵੇਗਾ ਅੱਗੇ ਕੀ ਹੁੰਦਾ ਹੈ।